ਮੱਖਣ ਸਿੰਘ ਚੀਮਾ ਜੀ, ਮਤਲਬ ਕਿ ਪਿਛਲੇ 30 ਸਾਲਾਂ ਤੋਂ afeem ਯੂਜ਼ ਕਰ ਰਿਹਾ ਸੀ ਤੇ ਆਪਣੇ ਉਰੋਂ ਦਵਾਈ ਲੈਣ ਤੋਂ ਬਾਅਦ ਬਿਲਕੁਲ ਤੰਦਰੁਸਤ ਹਾਂ, ਫਿੱਟ ਹਾਂ, ਕੋਈ ਦਿੱਕਤ ਨਹੀਂ, ਬਹੁਤ ਖੁਸ਼ ਹਾਂ ਜਿੰਨਾ ਵੀ ਕਹਿ ਦੋ।
ਠੀਕ ਹੈ ਜੀ।
treatment ਲਿਆ ਜੀ ਪੰਜ ਛੇ ਵਾਰ, ਬਦਲਾਅ ਆ ਜਾਂਦਾ ਪਰ ਐਂਡ ਤੇ ਆ ਕੇ ਦਵਾਈ ਨਹੀਂ ਬੰਦ ਹੁੰਦੀ ਸੀ, ਉੱਥੇ ਆ ਕੇ ਫੇਰ ਕੰਮ ਰੁਕ ਜਾਂਦਾ ਸੀ। ਇਸ ਵਾਰ ਮਤਲਬ ਕਿ ਮੈਨੂੰ ਹਫ਼ਤੇ ਹੀ 10 ਕੁ ਦਿਨ ਹੋਏ ਨੇ, ਸ਼ਾਇਦ ਹੋ ਸਕਦਾ 5 ਦਿਨਾਂ ਦੀ ਦਵਾਈ ਬੰਦ ਕਰ ਦਾਂ ਮੈਂ ਹਫ਼ਤੇ ਜਿਹੜੀ ਪੋਜੀਸ਼ਨ ਹੈ ਵੀ ਕੋਈ ਪ੍ਰੋਬਲਮ ਨਹੀਂ, ਨੋ ਪ੍ਰੋਬਲਮ। ਦਿਨ ਵੀ ਮੈਨੂੰ ਸ਼ੁਰੂ ਤੋਂ ਜਦੋਂ ਮੈਂ ਦਵਾਈ ਸ਼ੁਰੂ ਕੀਤੀ ਹੈ ਬਿਲਕੁਲ ਕੋਈ ਪਰੇਸ਼ਾਨੀ ਜਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਆਈ।
ਬਿਲਕੁਲ ਨਹੀਂ।
ਠੀਕ ਹੈ।
ਫੋਨ ਡੇਲੀ ਆਉਂਦਾ ਜੀ, ਡੇਲੀ ਗੱਲਬਾਤ ਹੁੰਦੀ ਹੈ, ਹਰ ਇੱਕ ਤਰ੍ਹਾਂ ਦੀ ਸਮੱਸਿਆ ਤੁਸੀਂ ਪੁੱਛਦੇ ਹੋ ਵੀ ਕੀ ਦਿੱਕਤ ਹੈ ਕੀ ਨਹੀਂ, ਤਾਂ ਬਹੁਤ ਵਧੀਆ ਗੱਲ ਹੈ ਜੀ।
ਠੀਕ ਹੈ ਜੀ। ਤੇ ਦੇਖੋ, ਇਹਨਾਂ ਨੇ ਆਪਣੀ ਜਿਹੜੀ 30 ਸਾਲਾਂ ਦਾ ਲੱਗਿਆ ਨਸ਼ਾ ਸੀ, ਆਰਾਮ ਨਾਲ ਬੰਦ ਕਰ ਚੁੱਕੇ ਨੇ ਬਿਨਾਂ ਕਿਸੇ ਤੋੜ ਤਕਲੀਫ ਤੋਂ। ਬਾਕੀ ਗੱਲ ਇਹ ਹੈ ਵੀ ਜੇ ਤੁਸੀਂ ਵੀ ਕਿਸੇ ਵੀ ਨਸ਼ੇ ਨਾਲ ਗ੍ਰਸਤ ਹੈਗੇ ਹੋ, ਨਹੀਂ ਛੱਡ ਰਹੇ, ਕਿਉਂਕਿ ਅਸੀਂ ਇਹਨਾਂ ਦੇ ਬ੍ਰੇਨ ਸੈੱਲ ਤੇ ਕੰਮ ਕੀਤਾ ਹੈ। ਜਿਵੇਂ ਇਹਨਾਂ ਨੇ ਆਪ ਹੀ ਦੱਸਿਆ ਹੈ ਵੀ ਮੈਂ ਪਹਿਲਾਂ ਨਸ਼ਾ ਛੱਡਣ ਦੀ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ, ਪੰਜ ਛੇ ਵਾਰੀ ਅਲੱਗ-ਅਲੱਗ ਜਗ੍ਹਾ ਤੋਂ ਦਵਾਈ ਲਈ ਆ, ਪਰ ਐਂਡ ਤੇ ਜਾ ਕੇ ਦਵਾਈ ਬੰਦ ਨਹੀਂ ਸੀ ਹੁੰਦੀ, ਬਾਰ-ਬਾਰ ਇਹਨਾਂ ਨੂੰ ਭਾਲ ਵੀ ਆਉਂਦੀ ਆ। ਅੱਜ ਦੀ ਗੱਲ ਕਰੀਏ ਤਾਂ ਕਹਿੰਦੇ ਮੇਰੇ ਕੋਲ ਅਵੇਲੇਬਲ ਵੀ ਹੈ, ਪਰ ਮੈਨੂੰ ਕੋਈ ਭਾਲ ਨਹੀਂ ਉੱਠਦੀ, ਮੇਰੇ ਸਾਹਮਣੇ ਵੀ ਨਸ਼ਾ ਪਿਆ ਹੋਵੇ ਮੈਨੂੰ ਕੋਈ ਮਹਿਸੂਸ ਨਹੀਂ ਹੁੰਦਾ ਵੀ ਮੈਂ ਲਵਾਂ, ਕਿਉਂਕਿ ਇਹਨਾਂ ਦੇ ਜਿਹੜੇ ਬ੍ਰੇਨ ਸੈੱਲ ਤੇ ਅਸੀਂ ਕੰਮ ਕੀਤਾ ਹੈ, ਪਲੱਸ ਨਾਲ ਕਾਉਂਸਲਿੰਗ ਹੁੰਦੀ ਹੈ। ਦਿਨ ਦੇ ਵਿੱਚ ਇਹਨਾਂ ਨੂੰ ਅਸੀਂ ਇੱਕ ਵਾਰ ਕਾਲ ਕਰਦੇ ਕਰਦੇ ਹੈਗੇ ਆ ਤਾਂ ਕਿ ਇਹਨਾਂ ਦੀ ਮੋਟੀਵੇਸ਼ਨ ਜਾਰੀ ਰਵੇ। ਜੇ ਤੁਸੀਂ ਵੀ ਕਿਸੇ ਵੀ ਨਸ਼ੇ ਨਾਲ ਪੀੜਤ ਹੈਗੇ ਹੋ, ਬੰਦ ਕਰਨਾ ਚਾਹੁੰਦੇ ਹੋ ਬਿਨਾਂ ਕਿਸੇ ਤੋੜ ਤਕਲੀਫ ਤੋਂ, ਤਾਂ ਸਾਡੇ ਨਾਲ ਨੀਚੇ ਦਿੱਤੇ ਨੰਬਰ ਤੇ ਸੰਪਰਕ ਕਰੋ। ਧੰਨਵਾਦ।